ਵਾਹ ਓਏ ਪੰਜਾਬੀਓ, ਤੁਸੀਂ ਤਾਂ ਜਮਾ ਹੱਦ ਹੀ ਲਾ ਦਿੱਤੀ। ਸੋਸ਼ਲ ਮੀਡੀਆ ਤੇ ਸੱਚ ਹੀ ਤਸਵੀਰਾਂ ਆਉਂਦੀਆਂ ਨੇ, ਤੁਸੀਂ Punjab ਨੂੰ ਬਿਲਕੁਲ ਖਾਲੀ ਹੀ ਕਰ ਦੇਣਾ। ਇੱਥੇ ਸਿਰਫ ਬਜ਼ੁਰਗ ਰਹਿ ਜਾਣੇ ਆ, ਬਜ਼ੁਰਗਾਂ ਤੋਂ ਬਾਅਦ ਕਬਜ਼ਾ ਹੋ ਜਾਣਾ ਬਈਆਂ ਦਾ। ਜੀ ਹਾਂ, ਜਿਹੜੀਆਂ ਤਸਵੀਰਾਂ ਅਸੀਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਉਹ ਇੱਕ ਦਿਨ ਸੱਚ ਹੋ ਜਾਣੀਆਂ, ਕਿਉਂਕਿ ਪੰਜਾਬੀ ਤਾਂ ਇੱਥੇ ਰੁਕ ਹੀ ਨਹੀਂ ਰਹੇ। ਜ਼ਿਆਦਾਤਰ 20 ਸਾਲ ਤੋਂ ਲੈ ਕੇ 30 ਸਾਲ ਦੇ ਨੌਜਵਾਨ ਤਾਂ ਇੱਥੇ ਖੜਨ ਨੂੰ ਤਿਆਰ ਹੀ ਨਹੀਂ। ਉਹਨਾਂ ਦੇ ਸਿਰ ਤੇ ਭੂਤ ਸਵਾਰ ਹੈ ਤਾਂ ਬਾਹਰ ਜਾਣ ਦਾ, ਚਾਹੇ ਉਹ ਕਿਸੇ ਵੀ ਤਰੀਕੇ ਕਿਉਂ ਨਾ ਹੋਵੇ, ਚਾਹੇ ਉਹਨਾਂ ਦੀ ਜਾਨ ਜੋਖਮ ਦੇ ਵਿੱਚ ਪੈ ਜਾਵੇ, ਅੱਧੇ ਰਸਤੇ ਉਹਨਾਂ ਨੂੰ ਮੌਤ ਆ ਜਾਵੇ, ਪਰ ਉਹ ਇਸ ਗੱਲ ਨੂੰ ਕਦੇ ਵੀ ਨਹੀਂ ਮੰਨਣਗੇ ਕਿ ਇੱਥੇ ਰਹਿ ਕੇ ਕੋਈ ਕੰਮ ਕਰ ਲੈਣ। ਉਹਨਾਂ ਨੇ ਜਾਣਾ ਹੈ ਤਾਂ ਵਿਦੇਸ਼ ਜਾਣਾ ਹੈ, ਬਸ ਵਿਦੇਸ਼ ਜਾ ਕੇ ਉੱਥੇ ਰਹਿਣਾ ਹੈ, ਐਸ਼ ਕਰਨੀ ਹੈ, ਕੰਮ ਕਰਨਾ, ਫਿਰ ਉੱਥੇ ਜਾ ਕੇ ਚਾਹੇ ਉਹਨਾਂ ਨੂੰ ਝਾੜੂ ਪੋਚਾ ਹੀ ਕਿਉਂ ਨਾ ਕਰਨਾ ਪਵੇ, ਪਰ ਉਹ ਜਾਣਗੇ ਤਾਂ ਵਿਦੇਸ਼ੀ, ਚਾਹੇ ਉਹ ਰਸਤਾ ਕੋਈ ਵੀ ਕਿਉਂ ਨਾ ਹੋਵੇ। ਹੁਣ ਅਜਿਹਾ ਹੀ ਮਾਮਲਾ ਜਿਹੜਾ ਸਾਹਮਣੇ ਆਇਆ ਜਿਸ ਦੇ ਵਿੱਚ 70% ਪੰਜਾਬੀ ਨਿਕਲੇ ਜਦੋਂ donkey ਲਗਾ ਕੇ ਜਾ ਰਹੇ ਸੀ। ਜੀ ਹਾਂ, ਬੀਤੇ ਦਿਨੀ ਤੁਸੀਂ ਇੱਕ ਖਬਰ ਤਾਂ ਜ਼ਰੂਰ ਸੁਣੀ ਹੋਣੀ ਹੈ ਕਿ 300 ਦੇ ਕਰੀਬ ਜਿਹੜੇ ਆ ਭਾਰਤੀਆਂ ਨਾਲ ਭਰਿਆ ਇੱਕ ਚਾਰਟਰ ਪਲੇਨ ਜਿਹੜਾ ਆ ਉੱਥੇ ਰੋਕ ਲਿਆ ਗਿਆ ਫਰਾਂਸ ਦੇ ਵਿੱਚ, ਜਿੱਥੇ ਫਰਾਂਸ ਦੇ ਵਿੱਚ 4 ਦਿਨ ਤੋਂ ਰੁਕਣ ਤੋਂ ਬਾਅਦ ਭਾਰਤ ਵਾਪਸ ਭੇਜ ਦਿੱਤਾ ਗਿਆ। ਲੋਕ ਮੁੰਬਈ ਪਹੁੰਚੇ। ਜਦੋਂ ਮੁੰਬਈ airport ਤੇ ਪਹੁੰਚੇ ਤਾਂ ਪਤਾ ਲੱਗਿਆ ਕਿ 70% ਤਾਂ ਉਸ ਦੇ ਵਿੱਚ ਪੰਜਾਬੀ ਹੀ ਨਿਕਲੇ, ਜਿਹੜੇ ਕਿ ਮੂੰਹ ਲੁਕੋ ਲੁਕੋ ਕੇ airport ਤੋਂ ਭੱਜਦੇ ਨਜ਼ਰ ਆਏ ਤਸਵੀਰਾਂ ਦੇ ਵਿੱਚ। ਤਾਂ ਇਹ ਕਿਤੇ ਨਾ ਕਿਤੇ ਬੜੀ ਹੀ ਚਿੰਤਾਜਨਕ ਤਸਵੀਰ ਹੈ, ਜਿਸ ਦੇ ਵਿੱਚ ਇਹ ਕਿਹਾ ਜਾ ਸਕਦਾ ਜੋ ਗੱਲਾਂ ਮੈਂ ਪਹਿਲਾਂ ਕਹੀਆਂ ਨੇ ਕਿ ਸ਼ਾਇਦ ਬੇਚੈਨ ਕਰ ਦੇਣ ਵਾਲੀਆਂ ਗੱਲਾਂ ਨੇ, ਕਿਉਂਕਿ ਅਕਸਰ ਅਸੀਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਕਿ Punjab ਦੇ ਵਿੱਚ ਪੰਜਾਬੀ ਨਹੀਂ ਰਹਿ ਗਏ, ਸਾਰੇ ਵਿਦੇਸ਼ਾਂ ਦੇ ਵਿੱਚ ਚਲੇ ਗਏ। ਉਸ ਤੋਂ ਬਾਅਦ ਜਿਹੜਾ ਆ ਕਬਜ਼ਾ, ਜਿਵੇਂ ਕਹਿ ਸਕਦੇ ਹਾਂ ਕਿ ਜਿਹੜੇ ਬਾਹਰੋਂ ਰਾਮੂ ਜਿਹੜੇ ਆ ਆਉਂਦੇ ਨੇ, ਉਹ ਉਹਨਾਂ ਦਾ ਹੋ ਜਾਂਦਾ। ਤਾਂ ਉਹ ਤਸਵੀਰਾਂ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਸੱਚ ਵੀ ਹੋ ਜਾਣਗੀਆਂ। ਜੀ ਹਾਂ, ਮਨੁੱਖੀ ਤਸਕਰੀ ਦੇ ਸ਼ੱਕ ਦੇ ਕਾਰਨ ਫਰਾਂਸ ਦੇ ਵਿੱਚ 4 ਦਿਨ ਤੱਕ ਰੁਕ ਕੇ ਹਿਰਾਸਤ ਦੇ ਵਿੱਚ ਰਹਿ ਕੇ ਜਹਾਜ਼ ਜਿਹੜਾ 300 ਦੇ ਕਰੀਬ ਯਾਤਰੀਆਂ ਨੂੰ ਲੈ ਕੇ ਮੁੰਬਈ ਪਹੁੰਚਿਆ। ਇੱਕ ਅਧਿਕਾਰੀ ਨੇ ਇਹ ਜਾਣਕਾਰੀ ਦਿੱਤੀ ਕਿ ਜਹਾਜ਼ ਦੇ ਵਿੱਚ ਜ਼ਿਆਦਾਤਰ ਭਾਰਤੀ ਨਾਗਰਿਕ ਸਵਾਰ ਸਨ। ਯਾਤਰੀਆਂ ਦੀ ਸੂਚੀ ਦਰਸਾਉਂਦੀ ਹੈ ਕਿ ਫਰਾਂਸ ਤੋਂ ਭਾਰਤ ਵਾਪਸ ਆਉਣ ਵਾਲੇ ਲਗਭਗ 70% ਲੋਕ ਪੰਜਾਬੀ ਹਨ। ਉਹਨਾਂ ਵਿੱਚੋਂ ਜ਼ਿਆਦਾਤਰ 30 ਅਤੇ 20 ਦੇ ਉਮਰ ਦੇ ਨੇ। ਸੂਚੀ ਮੁਤਾਬਕ ਜ਼ਿਆਦਾਤਰ ਯਾਤਰੀਆਂ ਦੇ ਉਪਨਾਮ ਪੰਜਾਬੀ ਹਨ। ਸੂਚੀ ਦਰਸਾਉਂਦੀ ਹੈ ਕਿ ਬਾਕੀ ਯਾਤਰੀ ਗੁਜਰਾਤ ਅਤੇ ਗੁਆਂਢੀ ਨੇਪਾਲ ਅਤੇ ਹੋਰ ਦੇਸ਼ਾਂ ਦੇ ਮੰਨੇ ਜਾ ਰਹੇ ਨੇ। ਇੱਕ ਅਧਿਕਾਰੀ ਨੇ ਦੱਸਿਆ ਕਿ ਇਮੀਗ੍ਰੇਸ਼ਨ ਅਧਿਕਾਰੀਆਂ ਨੇ 300 ਦੇ ਕਰੀਬ ਯਾਤਰੀਆਂ ਦੇ ਵਿੱਚੋਂ ਕੁਝ ਤੋਂ ਪੁੱਛਗਿੱਛ ਕੀਤੀ ਹੈ। ਕਿਸੇ ਯਾਤਰੀ ਨੂੰ ਹਿਰਾਸਤ ਦੇ ਵਿੱਚ ਨਹੀਂ ਲਿਆ ਗਿਆ ਤੇ ਉਹਨਾਂ ਨੂੰ ਜਿਹੜਾ ਆ ਹਵਾਈ ਅੱਡੇ ਤੋਂ ਬਾਹਰ ਜਾਣ ਦੀ ਇਜਾਜ਼ਤ ਦਿੱਤੀ ਗਈ ਸੀ। ਫਰਾਂਸ ਦੇ ਵਿੱਚ 70 ਪੰਜਾਬੀ ਹੀ ਨਿਕਲੇ। ਮਨੁੱਖੀ ਤਸਕਰੀ ਦੇ ਸ਼ੱਕ ਕਾਰਨ ਫਰਾਂਸ ਦੇ ਵਿੱਚ 4 ਦਿਨ ਤੱਕ ਇਹ ਚਾਰਟਰਡ ਪਲੇਨ ਜਿਹੜਾ ਆ ਉੱਥੇ ਫਸਿਆ ਹੋਇਆ ਸੀ। ਉਸ ਤੋਂ ਬਾਅਦ ਉਸ ਨੂੰ ਜਾਣ ਲਈ ਇਜਾਜ਼ਤ ਦੇ ਦਿੱਤੀ ਗਈ। ਤੁਹਾਨੂੰ ਦੱਸ ਦਈਏ ਕਿ ਦੁਬਈ ਤੋਂ ਨਿਕਾਰਾਗੁਆ ਜਾਣ ਵਾਲੀ ਫਲਾਈਟ ਰੋਮਾਨੀਆ ਦੀ ਕੰਪਨੀ ਲੀਜੈਂਟ ਏਅਰਲਾਈਨਜ਼ ਦੁਆਰਾ ਚਲਾਈ ਜਾਂਦੀ ਹੈ। ਵੀਰਵਾਰ ਨੂੰ ਵੈਟਰੀ ਹਵਾਈ ਅੱਡੇ ਤੇ ਜਿਹੜਾ ਰਿਪੀਟ ਵੀਰਵਾਰ ਨੂੰ ਵੈਟਰੀ ਹਵਾਈ ਅੱਡੇ ਤੇ ਤਕਨੀਕੀ ਰੋਕ ਲਈ ਰੋਕਿਆ ਗਿਆ ਸੀ, ਜਦੋਂ ਫਰਾਂਸ ਦੀ ਪੁਲਿਸ ਨੇ ਦਖਲ ਦਿੱਤਾ। ਅੰਕੜਿਆਂ ਮੁਤਾਬਕ 2023 ਚ 96,917 ਭਾਰਤੀਆਂ ਨੇ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕੀਤੀ ਹੈ ਅਤੇ ਇਹ ਗਿਣਤੀ ਪਿਛਲੇ ਸਾਲ ਦੇ ਮੁਕਾਬਲੇ 51.61% ਜ਼ਿਆਦਾ ਹੈ। ਇਸ ਦੌਰਾਨ punjab police ਦੇ ਇੱਕ ਸੀਨੀਅਰ ਅਧਿਕਾਰੀ ਨੇ ਕਿਹਾ ਕਿ ਹੁਣ ਤੱਕ ਸਾਨੂੰ ਫਰਾਂਸ ਤੋਂ ਵਾਪਸ ਭੇਜੇ ਗਏ Punjab ਵਾਸੀਆਂ ਬਾਰੇ ਵਿਦੇਸ਼ ਮੰਤਰਾਲੇ ਜਾਂ ਕਿਸੇ ਹੋਰ ਕੇਂਦਰੀ ਏਜੰਸੀ ਤੋਂ ਕੋਈ ਅਧਿਕਾਰਤ ਸੂਚੀ ਜਾਂ ਸੂਚਨਾ ਨਹੀਂ ਮਿਲੀ ਹੈ। ਅਸੀਂ ਜਿਵੇਂ ਹੀ ਕਾਰਵਾਈ ਸ਼ੁਰੂ ਕਰਾਂਗੇ, ਦੱਸਾਂਗੇ। ਇਹ ਸਾਰਾ ਕੁਝ ਜਿਹੜਾ ਆ ਉਹਨਾਂ ਨੇ ਅਮਰੀਕਾ ਪਹੁੰਚਣ ਦੇ ਲਈ ਕੀਤਾ। ਅਮਰੀਕਾ ਪਹੁੰਚਣ ਦੇ ਲਈ ਗੈਰ ਕਾਨੂੰਨੀ ਰਸਤਾ ਅਪਣਾਇਆ। ਤੁਹਾਨੂੰ ਦੱਸ ਦਈਏ ਕਿ ਇਹ ਰੂਟ ਨਿਕਾਰਾਗੁਆ ਹੁਣ ਅਮਰੀਕਾ ਪਹੁੰਚਣ ਦੇ ਲਈ ਲਿਆ ਜਾਣ ਵਾਲਾ ਇੱਕ ਆਮ ਗੈਰ ਕਾਨੂੰਨੀ ਰਸਤਾ ਹੈ। ਨਿਕਾਰਾਗੁਆ ਤੋਂ ਮੈਕਸੀਕੋ ਜਾਣਾ ਆਸਾਨ ਹੈ। ਇਹ ਲੋਕ ਫਿਰ ਮੈਕਸੀਕੋ ਤੋਂ ਅਮਰੀਕਾ ਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰਦੇ ਨੇ। ਅਮਰੀਕਾ ਦੇ ਵਿੱਚ ਦਾਖਲ ਹੋਣ ਦੇ ਦਾਅਵੇ ਲਈ ਕੁਝ ਗੈਰ ਕਾਨੂੰਨੀ ਸਲਾਹਕਾਰ ਉਹ ਪ੍ਰਤੀ ਵਿਅਕਤੀ 250 ਲੱਖ ਰੁਪਏ ਵਸੂਲਦੇ ਨੇ। ਇੱਕ ਇਮੀਗ੍ਰੇਸ਼ਨ ਸਲਾਹਕਾਰ ਨੇ ਕਿਹਾ ਕਿ ਇਸ ਸਾਲ ਮਈ ਤੋਂ Punjab ਵਿੱਚ ਮਨੁੱਖੀ ਤਸਕਰੀ ਦੀਆਂ ਲਗਭਗ 30 FIR ਦਰਜ ਕੀਤੀਆਂ ਗਈਆਂ ਨੇ। ਹਾਲਾਂਕਿ ਇਹਨਾਂ ਵਿੱਚੋਂ ਕੋਈ ਵੀ ਮਾਮਲਾ ਪੰਜਾਬੀਆਂ ਵੱਲੋਂ ਅਮਰੀਕਾ ਜਾਂ ਕਿਸੇ ਹੋਰ ਦੇਸ਼ਾਂ ਦੇ ਲਈ ਗੈਰ ਕਾਨੂੰਨੀ ਰੂਟਾਂ ਨਾਲ ਸੰਬੰਧਿਤ ਨਹੀਂ ਹੈ। ਪਰ ਇਹ ਚਿੰਤਾ ਦਾ ਵਿਸ਼ਾ ਹੈ ਕਿ ਲੋਕ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾ ਕੇ ਕਿਸ ਤਰ੍ਹਾਂ donkey ਲਾਉਂਦੇ ਨੇ, ਕਿਸ ਤਰ੍ਹਾਂ ਉਹ ਕਿਸੇ ਵੀ ਤਰੀਕੇ ਨੂੰ ਅਪਣਾ ਕੇ ਬਸ ਜਾਣਾ ਚਾਹੁੰਦੇ ਨੇ ਤਾਂ ਸਿਰਫ ਵਿਦੇਸ਼।